ਸੰਗਰੂਰ ਜ਼ਿਲ੍ਹੇ ਵਿੱਚ ਇੱਕ ਮੂਲੋਵਾਲ ਪਿੰਡ ਹੈ। ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਤਾਂ ਸਤਿਗੁਰੂ ਜੀ ਨੇ ਆਪ ਖੁਦ ਜਿਹੜਾ ਥੜਾ ਸਾਹਿਬ ਬਣਾਇਆ ਸੀ, ਅੱਜ ਵੀ ਉੱਥੇ ਹੈ। ਤੇ ਸੰਗਤ ਜੀ, ਇਹ ਇਤਿਹਾਸ ਸ਼ਾਇਦ ਆਪ ਜੀ ਨੇ ਨਾ ਸੁਣਿਆ ਹੋਵੇ। ਕਲਗੀਧਰ ਸਤਿਗੁਰੂ ਜੀ ਵੀ ਰਾਏਕੋਟ ਜਦੋਂ ਸਨ, ਰਾਏ ਕੱਲਾ ਦੇ ਕੋਲ ਵਿਚਰੇ, ਤਾਂ ਉੱਥੋਂ ਗੁਪਤ ਰੂਪ ਦੇ ਵਿੱਚ ਰਾਤੋਂ ਰਾਤ ਇੱਥੇ ਮੂਲੋਵਾਲ ਆਏ ਸੀ। ਇੱਥੇ ਭਾਈ ਨਗਾਈਆ ਜੀ ਸੀ, ਜਿਨ੍ਹਾਂ ਨੇ ਕਲਗੀਧਰ ਪਿਤਾ ਨੂੰ ਆਲਮਗੀਰ ਸਾਹਿਬ ਵਿਖੇ ਘੋੜਾ ਭੇਟ ਕੀਤਾ ਸੀ ਤੇ ਘੋੜਾ ਭੇਟ ਕਰਨ ਕਰਕੇ ਮੁਗਲਾਂ ਨੇ ਉਹਨਾਂ ਦੇ ਪਰਿਵਾਰ ਨੂੰ ਮਾਰ ਦਿੱਤਾ ਸੀ, ਉਹਨਾਂ ਦੀ ਭੈਣ ਨੂੰ ਮਾਰ ਦਿੱਤਾ ਸੀ ਤੇ ਭਾਈ ਨਗਾਈਆ ਜੀ ਕਿਸੇ ਤਰ੍ਹਾਂ ਬਚ ਕੇ ਆਪਣੇ ਨਾਨਕੇ ਪਿੰਡ ਮੂਲੋਵਾਲ ਪਹੁੰਚ ਗਏ ਸਨ। ਤਾਂ ਸਤਿਗੁਰੂ ਜੀ ਜਦੋਂ ਇੱਥੇ ਆਏ ਤੇ ਭਾਈ ਨਗਾਈਏ ਨੂੰ ਕਿਹਾ, ਭਾਈ ਤੂੰ ਧੰਨ ਹੈ, ਤੇਰੀ ਸਿੱਖੀ ਧੰਨ ਹੈ, ਤੂੰ ਆਪਣੇ ਪਿੰਡ ਵਾਲੇ ਵੀ ਤਾਰ ਦਿੱਤੇ, ਮਤਲਬ ਆਲਮਗੀਰ ਵਾਲੇ, ਤੇ ਤੂੰ ਭਾਈ ਆਪਣੇ ਨਾਨਕੇ ਵੀ ਤਾਰ ਦਿੱਤੇ, ਮਤਲਬ ਮੂਲੋਵਾਲ ਵਾਲੇ। ਤਾਂ ਇੱਥੇ ਇੱਕ ਖੂਹ ਵੀ ਹੈ ਜਿਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਿੱਠਾ ਕੀਤਾ ਸੀ ਜਲ ਨੂੰ।